ਰਵਿੰਦਰ ਰੁਪਾਲ ਕੌਲਗੜ੍ਹ ਦੀ ਕਹਾਣੀ ਬਾਹਵਾਂ। ਜੱਗੇ ਦੇ ਬੀਨ ਬਾਜੇ ਦੀ ਸਾਡੇ ਇਲਾਕੇ 'ਚ ਚੜ੍ਹ ਮੱਚਣ ਲੱਗੀ। ਵਿਆਹਾਂ-ਸ਼ਾਦੀਆਂ 'ਤੇ ਵੱਜਦੇ ਉਸ ਦੇ ਬਾਜੇ ਉੱਤੇ ਬਰਾਤੀ ਭੰਗੜਾ ਪਾਉਂਦੇ, ਨਚਾਰਾਂ ਉੱਤੇ ਨੋਟਾਂ ਦੀ ਬਰਸਾਤ ਕਰਦੇ। ਸੂਟਾਂ, ਸ਼ਗਨ, ਸਾਈ, ਦਾਰੂ ਤੇ ਮਠਿਆਈ ਆਦਿ ਨਾਲ ਉਹਦਾ ਘਰ ਭਰ ਜਾਂਦਾ। ਜੱਗਾ ਜਦੋਂ ਘਰ ਮੁੜਦਾ, ਸ਼ਰਾਬ ਨਾਲ ਰੱਜਿਆ ਹੋਇਆ ਗਲੀ 'ਚ ਲਲਕਾਰੇ ਮਾਰਦਾ। ਕਦੀ ਕਹਿੰਦਾ, "ਲਿਆਵੋ ਓਏ ਮੁੰਡਿਓ ਅੰਦਰੋਂ ਰਸਗੁੱਲਿਆਂ ਦਾ ਟੋਕਰਾ ਭਰ ਕੇ, ਪਾ ਦਿਓ ਕੁੱਤਿਆਂ-ਬਿੱਲਿਆਂ ਨੂੰ।" ਕਦੀ ਕਹਿੰਦਾ, "ਵੰਡ ਦਿਓ ਅੱਜ ਸਾਰੇ ਵਿਹੜੇ ਆਲਿਆਂ ਨੂੰ ਬਰੈੱਡ-ਪਕੌੜੇ।" ਮੁੰਡੇ ਭੱਜ ਕੇ ਆਪਣੇ ਪਿਓ ਨੂੰ ਫੜਨ ਜਾਂਦੇ, "ਪਾਸੇ ਹਟ ਜੋ ਓਏ, ਮੈਨੂੰ ਹੱਥ ਨਾ ਲਾਇਓ, ਮੈਂ ਤਾਂ ਪਾਣੀਆਂ ਨੂੰ ਅੱਗ ਲਾ ਦੂੰ ਪਾਣੀਆਂ ਨੂੰ, ਨੱਕ 'ਤੇ ਮੱਖੀ ਬਹਿਣ ਨਹੀਂ ਦੇਣੀ ਓਏ।" ਇਉਂ ਬੋਲਦਾ ਹੋਇਆ ਉਹ ਵਿੱਚੋਂ ਇੱਕ ਗੱਲ ਟਿਕਾ ਕੇ ਬੋਲਦਾ, "ਜਿਹੜੇ ਮੈਨੂੰ ਲਫੰਡਰ ਸਮਝਦੇ ਸੀ ਓਏ, ਹੁਣ ਦੇਖਣ ਆ ਕੇ ਹੁਣ। ਜਿਹੜੇ ਭੌਂਕਦੇ ਤੀ ਕਿ ਕੀ ਕਰ ਲਊ ਜ਼ਿੰਦਗੀ 'ਚ, ਹੁਣ ਉਹਨਾਂ ਦੀਆਂ ਅੱਖਾਂ ਫੁੱਟੀਆਂ ਨੇ। ਬੁਰਰਾ ਓਏ।" ਮੁੰਡੇ ਉਸ ਦਾ ਬੀਨ ਬਾਜਾ ਸਾਂਭ ਧੂਹ ਕੇ ਅੰਦਰ ਲੈ ਜਾਂਦੇ, ਮੰਜੇ ਉੱਤੇ ਸੁੱਟ ਦਿੰਦੇ। ਡਿੱਗਿਆ ਹੋਇਆ ਵੀ ਉਹ ਅਵਾ-ਤਵਾ ਬੋਲਦਾ। ਉਹ ਇਹ ਗੱਲਾਂ ਆਪਦੇ ਵੱਡੇ ਭਾਈ ਗੇਲੇ ਨੂੰ ਉੱਚੀ-ਉੱਚੀ ਬੋਲ ਕੇ ਤਾਅਨਿਆਂ ਵਾਂਗ ਸੁਣਾਉਂਦਾ। ਮੁੰਡੇ ਉਸ ਦੇ ਮੂੰਹ 'ਤੇ ਹੱਥ ਰੱਖ ਕੇ ਮਸਾਂ ਚੁੱਪ ਕਰਾਉਂਦੇ। ਉਸ ਦੀਆਂ ਇਹ ਆਵਾਜ਼ਾਂ ਸਾਡੇ ਘਰਾਂ ਤੱਕ ਅਕਸਰ ਸੁਣਦੀਆਂ। ਦੂਜੇ ਪਾਸੇ ਉਹਦੇ ਸਾਹਮਣੇ ਗੇਲੇ ਦਾ ਘਰ ਸੀ। ਉਹ ਤਿੰਨ ਧੀਆਂ ਦਾ ਪਿਓ ਹੋਣ ਕਰਕੇ ਜ਼ਿਆਦਾ ਚੁੱਪ ਰਹਿੰਦਾ। ਉਹਦੀ ਢੂਹੀ 'ਚ ਕਬੀਲਦਾਰੀ ਨੇ ਅਜਿਹਾ ਕੁੱਬ ਪਾ ਦਿੱਤਾ ਸੀ ਕਿ ਉਹ ਗਰੀਬੀ ਦੀ ਖਲਜਗਣ ਨੂੰ ਧੋਣ ਲਈ ਹਮੇਸ਼ਾ ਤਰਲੋ-ਮੱਛੀ ਹੋਇਆ ਰਹਿੰਦਾ। ਕਦੇ ਕਿਸੇ ਦੇ ਦਿਹਾੜੀ, ਕਦੇ ਜੋਤਾ ਕਰਨ ਜਾਂਦਾ। ਉਸ ਨੂੰ ਧੀਆਂ ਦੇ ਵਿਆਹਾਂ-ਸ਼ਾਦੀਆਂ ਦੇ ਫਿਕਰ ਨੇ ਜਵਾਨੀ ਪਹਿਰੇ ਬੁੱਢਾ-ਬੁੱਢਾ ਦਿਸਣ ਲਾ ਦਿੱਤਾ ਸੀ। ਧੀਆਂ ਕਰਕੇ ਹੀ ਗੇਲੇ ਨੇ ਜੱਗੇ ਨੂੰ ਅੱਡ ਕਰਿਆ। ਜਦੋਂ ਤਰ੍ਹਾਂ-ਤਰ੍ਹਾਂ ਦੇ ਲਫੰਡਰ ਮੁੰਡੇ ਉਹਦੇ ਨਾਲ ਘਰ ਆਉਣ ਲੱਗੇ, ਸਾਲੇ ਨੇ ਕਿੱਥੇ ਦੁਖੀ ਕੀਤਾ। ਉਦੋਂ ਗੇਲਾ ਅੱਕਿਆ ਪਿਆ ਹੁੰਦਾ, ਜਦੋਂ ਮੁੰਡੇ ਵਿਆਹਾਂ 'ਤੇ ਜਾਣ ਲਈ ਤੀਵੀਆਂ ਬਣ-ਬਣ ਉਹਨਾਂ ਦੇ ਘਰੋਂ ਨਿਕਲਦੇ। ਪਰ ਅੱਜ ਜੱਗਾ ਖੁੰਬ ਵਾਂਗ ਅੱਗੇ ਵਧ ਰਿਹਾ ਸੀ, ਜਿਸ ਦਾ ਗੇਲੇ ਨੂੰ ਪਛਤਾਵਾ ਸੀ। ਲੋਕਾਂ ਕੰਨੀਂ ਦਿਹਾੜੀ ਜੋਤਾ ਕਰਨ ਗਿਆ ਉਹ ਅਕਸਰ ਕਹਿੰਦਾ ਰਹਿੰਦਾ, "ਮੈਂ ਤਾਂ ਇੱਕ ਬਾਂਹ ਵਾਲਾ ਕਬੀਲਦਾਰ ਬੰਦਾ ਆਂ, ਭਲਾ ਇੱਕ ਬਾਂਹ ਨਾਲ ਵੀ ਕੋਈ ਕਬੀਲਦਾਰੀ ਦਾ ਗੱਡਾ ਖਿੱਚ ਸਕਦਾ? ਮੈਂ ਆਪਣੀ ਬਾਂਹ ਆਪੇ ਕਿਉਂ ਵੱਢ ਬੈਠਿਆ? ਓਏ ਰੱਬਾ, ਕਿਉਂ ਤੂੰ ਮੇਰੀ ਬੁੱਧੀ ਭ੍ਰਿਸ਼ਟ ਕਰਤੀ ਤੀ।" ਜਦੋਂ ਕਦੇ ਉਸ ਦਾ ਇਉਂ ਬੋਲਿਆ ਹੋਇਆ ਮੈਂ ਸੁਣਦਾ ਤਾਂ ਮੈਨੂੰ ਓਪਰਾ ਜਿਹਾ ਲੱਗਦਾ।
ਮੈਂ ਬੜੀ ਹੈਰਾਨੀ ਨਾਲ ਉਸ ਵੱਲ ਵੇਖਦਾ ਕਿ ਇਸ ਬੰਦੇ ਦੇ ਚੰਗੀਆਂ ਭਲੀਆਂ ਬਾਹਵਾਂ ਹੈਗੀਆਂ ਨੇ, ਫਿਰ ਵੀ ਇਹ ਆਪਣੇ ਆਪ ਇੱਕ ਬਾਂਹ ਵਾਲਾ, ਇੱਕ ਬਾਂਹ ਵਾਲਾ ਵਾਰ-ਵਾਰ ਕਿਉਂ ਕਹੀ ਜਾਂਦਾ। ਉਸ ਦੇ ਇਹ ਬੋਲ ਮੇਰੇ ਮਨ 'ਤੇ ਭਾਰ ਬਣ ਜਾਂਦੇ। ਮੇਰਾ ਦਿਲ ਕਰਦਾ ਕਿ ਮੈਂ ਗੇਲੇ ਨੂੰ ਪੁੱਛਾਂ ਕਿ ਤੇਰੇ ਦੋਵੇਂ ਬਾਹਵਾਂ ਤਾਂ ਸਲਾਮਤ ਨੇ, ਫਿਰ ਤੂੰ ਇਹ ਕਾਹਤੋਂ ਕਹੀ ਜਾਨਾਂ ਹੁੰਨਾ, ਕਿਹੜੀ ਤੇਰੀ ਬਾਂਹ ਵੱਢੀ ਗਈ? ਪਰ ਹਰ ਵਾਰ ਗੱਲ ਚੱਲ ਹੋਊ ਯਾਰ ਸੋਚ ਕੇ ਵਿੱਚੇ ਰਹਿ ਜਾਂਦੀ। ਗੇਲੇ ਦਾ ਘਰ ਥੈਂ ਰੁਕ ਗਿਆ ਸੀ, ਪਰ ਜੱਗੇ ਨੇ ਘਰ 'ਚੋਂ ਕਦੋਂ ਦੇ ਪੁਰਾਣੇ ਸ਼ਤੀਰ, ਸਰਕਲਾ ਵਗੈਰਾ ਕਢਵਾ ਕੇ ਨਵਾਂ ਇੱਟ ਬਾਲਾ ਪਵਾ ਲਿਆ। ਉਹਦਾ ਇੱਕ ਮੁੰਡਾ ਪੜ੍ਹ ਲਿਖ ਕੇ ਪੰਜਾਬ ਪੁਲਿਸ 'ਚ ਭਰਤੀ ਹੋ ਗਿਆ। ਪਿੰਡ ਦਾ ਇਹ ਪਹਿਲਾ ਮੁੰਡਾ ਸੀ ਜਿਹੜਾ ਪੁਲਿਸ 'ਚ ਭਰਤੀ ਹੋਇਆ ਸੀ। ਮੁੰਡੇ ਦੇ ਪੁਲਿਸ 'ਚ ਭਰਤੀ ਹੋਣ ਕਰਕੇ ਜੱਗਾ ਪਿੰਡ ਵਿੱਚ ਹੋਰ ਠੁੱਕ ਵਾਲਾ ਬਣ ਗਿਆ। ਉਹਦੀ ਜੱਟਾਂ ਦੇ ਘਰਾਂ 'ਚ ਆਮ ਬੈਠਣੀ-ਉੱਠਣੀ ਵਧ ਗਈ। ਜੱਗਾ ਉਹਨਾਂ ਵੱਲ ਗਿਆ, ਗੇਲੇ ਦੇ ਖ਼ਿਲਾਫ਼ ਉਲਟਾ-ਸਿੱਧਾ ਬੋਲਦਾ, "ਮੇਰੀ ਬੇੜੀ ਡੋਬਣ ਨੂੰ ਇਸ ਬੰਦੇ ਨੇ ਮੈਨੂੰ ਉਦੋਂ ਅੱਡ ਕਰਿਆ, ਜਦੋਂ ਮੈਨੂੰ ਬੀਨ ਵਿੱਚ ਹਾਲੇ ਸਾਹ ਵੀ ਪਲਟਾਣਾ ਨਹੀਂ ਸੀ ਆਉਂਦਾ। ਇਹ ਕੋਈ ਬੰਦਾ, ਜਿਹਨੂੰ ਤੁਸੀਂ ਕੰਮ-ਧੰਦਾ ਦੇਈ ਜਾਂਦੇ ਓ? ਇਹਦੇ ਤਾਂ ਮੱਥੇ ਲੱਗਿਆ ਰੋਟੀ ਨਸੀਬ ਨਾ ਹੋਵੇ ਕਿਸੇ ਨੂੰ। ਮੇਰੀ ਕਿਸਮਤ ਦੇਖੋ, ਉਹੀ ਬੱਕਰੀਆਂ ਵਾਲਾ ਬਾੜਾ ਕੋਠੀ ਬਣਦਾ ਜਾ ਰਿਹਾ।" ਉਹ ਗੇਲੇ ਦੇ ਖ਼ਿਲਾਫ਼ ਐਨੀ ਭੜਾਸ ਕੱਢਦਾ, ਜਿਵੇਂ ਗੇਲਾ ਉਸ ਦਾ ਭਾਈ ਨਹੀਂ, ਬਲਕਿ ਦੁਸ਼ਮਣ ਹੋਵੇ। ਹੁਣ ਉਸ ਦੇ ਕਿਸੇ ਵਾਧੂ-ਘਾਟੂ ਬੋਲ ਉੱਤੇ ਲੋਕ ਬੁਰਾ ਨਾ ਮਨਾਉਂਦੇ। ਗੇਲੇ ਦੀ ਭਾਰੀ ਕਬੀਲਦਾਰੀ ਹੋਣ ਕਰਕੇ ਉਸ ਨੂੰ ਪਿੰਡ ਦੇ ਹਰੇਕ ਬੰਦੇ ਨਾਲ ਬਣਾ ਕੇ ਰੱਖਣੀ ਪੈ ਰਹੀ ਸੀ। ਉਹ ਕਦੇ ਵੀ ਕਿਸੇ ਨੂੰ ਉੱਚਾ-ਨੀਵਾਂ ਬੋਲ ਨਾ ਬੋਲਦਾ। "ਬੱਸ ਜੀ, ਧੀਆਂ ਆਪਣੀ ਇੱਜ਼ਤ ਲੈ ਕੇ ਆਪਣੇ ਘਰ ਚਲੀਆਂ ਜਾਣ।" ਕੰਮ ਵਾਸਤੇ ਪਿੰਡ 'ਚ ਉਸ ਦੀ ਕਿਸੇ ਨਾ ਕਿਸੇ ਲਾਣੇ ਨੂੰ ਲੋੜ ਰਹਿੰਦੀ ਹੀ ਸੀ। ਉਸ ਵਿੱਚ ਇੱਕ ਵੱਡਾ ਵਾਧਾ ਇਹ ਵੀ ਸੀ ਕਿ ਉਹ ਆਪਣੇ ਕੰਮ ਨੂੰ ਪੂਰੀ ਲਗਨ ਨਾਲ ਨੇਪਰੇ ਚਾੜ੍ਹਦਾ, ਭਾਵੇਂ ਘਰ ਆਉਣ ਲਈ ਉਸ ਨੂੰ ਕਿੰਨੀ ਹੀ ਦੇਰ-ਸਵੇਰ ਕਿਉਂ ਨਾ ਹੋ ਜਾਂਦੀ। ਘਰ 'ਚ ਰੱਖੀਆਂ ਬੱਕਰੀਆਂ ਨੂੰ ਬਾਹਰ-ਅੰਦਰ ਚਾਰਨ ਲੈ ਕੇ ਜਾਣ ਦਾ ਤਾਂ ਉਸ ਨੂੰ ਕੋਈ ਫ਼ਿਕਰ ਹੀ ਨਹੀਂ ਸੀ। ਇਹ ਕੰਮ ਤਾਂ ਉਸ ਦੀ ਘਰਵਾਲੀ ਜਾਂ ਦੋਵੇਂ ਵੱਡੀਆਂ ਧੀਆਂ ਕਰੀ ਜਾਂਦੀਆਂ। ਉਹ ਉਹਨਾਂ ਵਿਚਾਰੀਆਂ ਦਾ ਵੀ ਕਾਹਦਾ ਬੱਕਰੀਆਂ ਚਾਰਨ ਸੀ। ਲੋਕਾਂ ਦੀਆਂ ਭੈੜੀਆਂ ਨਜ਼ਰਾਂ ਤੇ ਬੋਲ-ਕੁਬੋਲ ਉਹਨਾਂ ਦਾ ਸੀਨਾ ਪੁਰੰਨੀ ਰੱਖਦੇ। ਉਹਨਾਂ ਨੂੰ ਆਪਣੇ ਬਾਪੂ ਦਾ ਸਾਥ ਦੇਣਾ ਵੀ ਲੋਕਾਂ ਨੇ ਦੁੱਭਰ ਕੀਤਾ ਪਿਆ ਸੀ। ਇੱਕ ਦਿਨ ਗੇਲਾ ਸਾਡੇ ਕੰਨੀਂ ਦਿਹਾੜੀ ਆਇਆ। ਉੱਦਣ ਆਥਣ ਤੱਕ ਉਸ ਦਾ ਕੰਮ ਹੀ ਨਾ ਨਿੱਬੜਿਆ। ਉਸ ਨੇ ਘਰ ਨੂੰ ਜਾਣ ਵੇਲੇ ਮੈਨੂੰ ਹਾਕ ਮਾਰੀ, "ਭੋਲਿਆ, ਸਵੇਰੇ ਸਾਝਰੇ ਆਊਂਗਾ ਬਈ, ਤਾਂਹੀਓਂ ਸਾਰਾ ਕੰਮ ਨਿੱਬੜੂ ਆਪਣਾ।" ਮੈਂ ਕੋਲ ਆਇਆ ਤਾਂ ਉਸ ਨੇ ਦਿਹਾੜੀ ਦੇ ਪੈਸੇ ਮੰਗੇ। ਮੈਂ ਅੰਦਰੋਂ ਪੈਸੇ ਲੈਣ ਗਿਆ। ਜਦੋਂ ਮੁੜ ਕੇ ਆਇਆ, ਗੇਲਾ ਜਾ ਚੁੱਕਿਆ ਸੀ। ਪਲ ਕੁ ਮਗਰੋਂ ਮੈਂ ਵੀ ਉਹਨਾਂ ਦੇ ਘਰ ਵੱਲ ਨਿਕਲ ਪਿਆ, ਜੌੜੀਆਂ ਹੱਟੀਆਂ 'ਤੇ ਬੈਠ ਕੇ ਗੱਪਾਂ ਮਾਰਨ। ਹੱਟੀਆਂ ਵਿਹੜਾ ਲੰਘ ਕੇ ਆਉਂਦੀਆਂ ਨੇ, ਪਰ ਮੈਂ ਗੇਲੇ ਦੇ ਘਰ ਨੇੜੇ ਆ ਕੇ ਉਸ ਨੂੰ ਦਿਹਾੜੀ ਦੇ ਪੈਸੇ ਦੇਣ ਲਈ ਉਸ ਦੇ ਘਰ ਚਲਾ ਗਿਆ। ਉਸ ਵਕਤ ਉਹਦੀਆਂ ਦੋਵੇਂ ਕੁੜੀਆਂ ਬੱਕਰੀਆਂ ਚਾਰ ਕੇ ਵਾਪਸ ਮੁੜੀਆਂ ਸਨ।
ਆਪਦੇ ਬਾਪੂ ਨੂੰ ਸਾਹਮਣੇ ਦੇਖ ਕੇ ਛੋਟੀ ਕੁੜੀ ਹਟਕੋਰੇ ਭਰ ਕੇ ਰੋਣ ਲੱਗ ਪਈ। ਦੇਖ ਮੈਂ ਵੀ ਹੈਰਾਨ ਹੋ ਗਿਆ। ਗੇਲੇ ਨੇ ਉਸ ਨੂੰ ਦਿਲਾਸਾ ਦਿੰਦਿਆਂ ਪੁੱਛਿਆ, ਕੀ ਹੋਇਆ ਪੁੱਤ? ਤੂੰ ਕਿਉਂ ਰੋਨਾਂ? ਦੱਸ ਕੀ ਗੱਲ ਹੋਈ ਐ? ਕੁੜੀ ਨੇ ਰੋਂਦੇ-ਰੋਂਦੇ ਹੀ ਦੱਸਿਆ ਕਿ ਅੱਜ ਤਾਂ ਅਸੀਂ ਆਪਣੀ ਇੱਜ਼ਤ ਮਸਾਂ ਬਚਾ ਕੇ ਆਈਆਂ। ਡੇਰੇ ਆਲੇ ਕਿਸ਼ਨਗੜ੍ਹੀਆਂ ਦਾ ਬਿੱਲਾ ਮੇਰੀ ਬਾਂਹ ਫੜਾ ਕੇ ਮੈਨੂੰ ਜਰਗੀਆਂ ਦੇ ਇੱਕ 'ਚ ਨੂੰ ਖਿੱਚ ਕੇ ਲੈ ਚੱਲਿਆ ਤੀ ਭੁੰਨੜਾ। ਖੂਹੀ 'ਤੇ ਪਾਣੀ ਪੀਣ ਗਈ ਨੂੰ ਨਿੱਧੀ ਨੇ ਜਦੋਂ ਮੇਰੀ ਚੀਕ ਸੁਣੀ, ਉਹ ਭੱਜ ਕੇ ਆਈ ਕੋਲੇ, ਨਹੀਂ ਤਾਂ ਮੇਰਾ ਮੂੰਹ ਕਾਲਾ ਕਰ ਦੇਣਾ ਸੀ ਹਰਾਮਦੇ ਨੇ। ਕੁੜੀ ਦੇ ਹਟਕੋਰੇ ਸੁਣ ਕੇ ਗੇਲੇ ਨੇ ਕਚੀਚ ਜਿਹੀ ਵੱਟੀ। ਉਸ ਨੂੰ ਗੁੱਸਾ ਚੜ੍ਹਨ ਲੱਗਿਆ। ਕਿਸ਼ਨਗੜ੍ਹੀਆਂ ਦੇ ਟੱਬਰ ਤੋਂ ਸਾਰਾ ਪਿੰਡ ਭੈਅ ਖਾਂਦਾ। ਅੱਜ ਤੱਕ ਤਾਂ ਉਸ ਟੱਬਰ ਮੂਹਰੇ ਕਿਸੇ ਨੇ ਖੰਗੂਰਾ ਨਹੀਂ ਮਾਰਿਆ। ਗੇਲੇ ਦੀ ਉਹਨਾਂ ਅੱਗੇ ਭਲਾ ਕੀ ਮਜਾਲ ਐ। ਇਹ ਤਾਂ ਭੂਸਰੇ ਸਾਂਢ ਦੇ ਸਿੰਗਾਂ ਨੂੰ ਹੱਥ ਲਾਉਣ ਵਾਲੀ ਗੱਲ ਐ। ਮੈਂ ਕੋਲ ਖੜ੍ਹਾ ਸੋਚਣ ਲੱਗਿਆ। ਉਸ ਨੇ ਫੇਰ ਵੀ ਕੁੜੀ ਨੂੰ ਧਰਵਾਸਾ ਦਿੱਤਾ, ਮੈਂ ਦੱਸਦਾਂ ਜਾ ਕੇ ਤੇਰੇ ਚਾਚੇ ਤੇ ਵੀਰੇ ਨੂੰ ਸਾਰਾ ਕੁਛ। ਹੁਣ ਤਾਂ ਸੁੱਖ ਨਾਲ ਉਹਨਾਂ ਦੀ ਬਥੇਰੀ ਬਣੀ ਆ। ਉਸ ਟੱਬਰ ਨੂੰ ਤਾਂ ਉਸੇ ਦਿਨ ਭੰਬੂ ਤੋਰੇ ਦਿਖਾ ਦੇਣਗੇ। ਐਨੇ ਕੁ ਤਾਂ ਮੇਰੀ ਗੱਲ ਘਰ ਦੀ ਇੱਜ਼ਤ ਸਮਝ ਕੇ ਮੰਨ ਹੀ ਜਾਣਗੇ। ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਤੁਸੀਂ ਤਾਂ ਫੇਰ ਵੀ ਉਹਨਾਂ ਦੀਆਂ ਆਪਣੇ ਹੋ। ਇੱਕ ਆਸ ਜਿਹੀ ਗੇਲੇ ਦੀਆਂ ਅੱਖਾਂ 'ਚ ਚਮਕੀ ਤੇ ਉੱਧਰ ਨੂੰ ਤੁਰਨ ਲੱਗਿਆ। ਮੈਂ ਚੁੱਪਚਾਪ ਖੜ੍ਹਾ ਉਸਦੇ ਚਿਹਰੇ ਵੱਲ ਵੇਖ ਰਿਹਾ ਸੀ। ਪਰ ਵੱਡੀ ਕੁੜੀ ਨੇ ਅੱਗੇ ਹੋ ਕੇ ਰੋਕ ਦਿੱਤਾ, ਰਹਿਣ ਦੇ ਬਾਪੂ, ਚਾਚੇ ਨੂੰ ਨਹੀਂ ਕਹਿਣਾ ਕੁਛ ਜਿਹਨੂੰ ਦੱਸਣ ਚੱਲਿਓ। ਉਹ ਤਾਂ ਕਿਸ਼ਨਗੜ੍ਹੀਆਂ ਦੇ ਘਰੇ ਵੜਿਆ ਰਹਿੰਦਾ ਦਾਰੂਆਂ ਡੱਫਣ ਨੂੰ। ਉਹ ਸੁਣ ਲਊ ਕਿਸੇ ਤੋਂ ਕਿਸ਼ਨਗੜ੍ਹੀਆਂ ਨੂੰ ਮਾੜਾ। ਨਾਲੇ ਬਿੱਲੇ ਦਾ ਪਿਓ ਜੈਲਾ ਰੋਜ਼ ਇੱਥੇ ਮਰਦਾ ਰਹਿੰਦਾ। ਚਾਚੇ ਨੇ ਉਹਨਾਂ ਦੇ ਟੱਬਰ ਦੀ ਹੀ ਕਰਨੀ ਆ ਤੇ ਤੈਨੂੰ ਝੂਠਾ ਬਣਾ ਦੇਣਗੇ। ਮਜ਼ਾਕ ਵਾਧੂ ਦਾ ਉਡੂ ਪਿੰਡ 'ਚ। ਤੈਥੋਂ ਕੋਈ ਹੋਰ ਹੀਲਾ ਹੁੰਦਾ ਤਾਂ ਕਰਕੇ ਦੇਖ ਲਾ, ਨਹੀਂ ਤਾਂ ਮਿੱਟੀ ਪਾਓ। ਗੱਲ ਕਿਹੜਾ ਅਜੇ ਧੂੜ ਬਣੀ ਆ, ਨਾਲੇ ਪੱਲਾ ਚੱਕੇ ਤੋਂ ਆਪਣਾ ਹੀ ਢਿੱਡ ਨੰਗਾ ਹੁੰਦਾ। ਇਉਂ ਕਹਿ ਕੇ ਕੁੜੀ ਨੀਵੀਂ ਪਾ ਕੇ ਖੜ੍ਹ ਗਈ। ਐਂ ਕਿਵੇਂ ਮਿੱਟੀ ਪਾਈਏ? ਅੱਤ ਤੇ ਖੁਦਾ ਦਾ ਵੈਰ ਹੁੰਦਾ ਧੀਏ। ਇਹ ਬਿੱਲੇ ਨੇ ਤਾਂ ਅੱਤ ਚੁੱਕੀ ਪਈ ਆ। ਜੇ ਤੇਰੇ ਚਾਚੇ ਨੇ ਨਹੀਂ ਸੁਣਨੀ ਤਾਂ ਮੈਂ ਤਾਂ ਸਵੇਰੇ ਪੰਚਾਇਤ ਇਕੱਠੀ ਕਰੂੰ। ਇਹ ਕਿਸ਼ਨਗੜ੍ਹੀਏ ਸਮਝਦੇ ਕੀ ਨੇ ਆਪਣੇ ਆਪ ਨੂੰ? ਜੇ ਉਹ ਸਾਡੀ ਇੱਜ਼ਤ ਨੂੰ ਇੱਜ਼ਤ ਨਹੀਂ ਸਮਝਦੇ ਤਾਂ ਉਹ ਸਾਡੇ ਲੱਗਦੇ ਕੀ ਨੇ ਫਿਰ? ਜਦੋਂ ਭਰੀ ਪੰਚਾਇਤ 'ਚ ਬੇਇੱਜ਼ਤੀ ਹੋਊ, ਅੱਖਾਂ ਤਾਂ ਉਦੋਂ ਹੀ ਖੁੱਲਣਗੀਆਂ ਸਾਲਿਆਂ ਦੀਆਂ। ਜੇ ਮੈਂ ਇਸ ਟੱਬਰ ਦੀ ਗੋਡਣੀ ਨਾ ਲਵਾਤੀ ਤਾਂ ਮੈਨੂੰ ਵੀ ਗੁਰਮੇਲ ਸਿਉਂ ਕਿਹਨੇ ਕਹਿਣਾ ਫਿਰ? ਉਹਨੇ ਪਾਣੀ ਦੀ ਘੁੱਟ ਵੀ ਨਾ ਪੀਤੀ। ਮੈਨੂੰ ਕਹਿੰਦਾ, ਚੱਲ ਭੋਲਿਆ, ਮੇਰੇ ਨਾਲ ਚੱਲ ਬਾਈ ਬਣ ਕੇ, ਆਪਾਂ ਵਿਹੜੇ ਆਲੇ ਦੋਵੇਂ ਮੈਂਬਰਾਂ ਨੂੰ ਮਿਲ ਕੇ ਆਈਏ। ਆਥਣ ਦਾ ਘੁਸਮੁਸਾ ਵਧਿਆ ਨਹੀਂ ਸੀ ਹਲੇ। ਅਣਮੰਨੇ ਜਿਹੇ ਮਨ ਨਾਲ ਮੈਂ ਉਹਦੇ ਨਾਲ ਤੁਰ ਪਿਆ। ਅਸੀਂ ਇੱਕ ਮੈਂਬਰ ਨੂੰ ਦੂਜੇ ਦੇ ਘਰ ਨਾਲ ਹੀ ਲੈ ਗਏ। ਉੱਥੇ ਗੇਲੇ ਨੇ ਦੋਵੇਂ ਜਣਿਆਂ ਨੂੰ ਸਾਰੀ ਗੱਲ ਦੱਸੀ ਕਿ ਅੱਜ ਉਸ ਮੁੰਡੇ ਨੇ ਇੰਨੀ ਕੁ ਹਰਕਤ ਕੀਤੀ ਆ, ਕੱਲ੍ਹ ਘੁਲਾ ਨੂੰ ਉਹਦਾ ਝਾਕਾ ਖੁੱਲ੍ਹੂ।
ਫਿਰ ਉਹ ਹੋਰ ਅੱਗੇ ਵਧੂ, ਇਸ ਲਈ ਉਸ ਨੂੰ ਹੁਣੇ ਨੱਥ ਪਾਉਣੀ ਪਊ, ਨਹੀਂ ਆਪਣੇ ਵਰਗੇ ਗਰੀਬਾਂ ਦੇ ਜਿਉਣ ਦਾ ਕੋਈ ਹੱਜ ਨਹੀਂ। ਸਵੇਰੇ ਪੰਚਾਇਤ 'ਚ ਬਿੱਲੇ ਨੂੰ ਬੁਲਾ ਕੇ ਸਰਪੰਚ ਦੇ ਸਾਹਮਣੇ ਉਸ ਤੋਂ ਮਾਫ਼ੀ ਮੰਗਵਾਉਣੀ ਆ। ਮੇਰੇ ਮਨ ਨੂੰ ਠਾਹਰ ਹੀ ਤਾਂ ਮਿਲਣੀ ਆ, ਨਹੀਂ ਫੇਰ ਮੈਨੂੰ ਕੋਈ ਹੋਰ ਅੱਕ ਚੱਬਣਾ ਪਊ। ਇੱਕ ਮੈਂਬਰ ਬੋਲਿਆ, ਤੂੰ ਫਿਕਰ ਨਾ ਕਰ ਗੁਰਮੇਲ ਸਿਆਂ, ਬਿੱਲੇ ਦੀਆਂ ਭੈੜੀਆਂ ਹਰਕਤਾਂ ਤੋਂ ਸਾਰਾ ਵਿਹੜਾ ਅੱਕਿਆ ਪਿਆ। ਕਿਸੇ ਦੀ ਧੀ ਭੈਣ ਨਹੀਂ ਬਖਸ਼ਦਾ ਉਹ। ਅੱਗੋਂ ਵੀ ਉਹਦੀਆਂ ਬਥੇਰੀਆਂ ਸ਼ਿਕਾਇਤਾਂ ਆਈਆਂ ਨੇ ਸਾਡੇ ਕੋਲ। ਅਸੀਂ ਵੀ ਕਿਸੇ ਮੌਕੇ ਦੀ ਭਾਲ 'ਚ ਸੀ ਕਿ ਕੋਈ ਤਾਂ ਉੱਤਾ ਚੱਕੂ। ਕੈੜਾ ਰਹੀਂ, ਅਸੀਂ ਸਾਥ ਦੇਵਾਂਗੇ ਤੇਰਾ। ਹਾਲੇ ਉਹ ਟੱਬਰ ਸਮਝਦਾ ਵੀ ਸਾਨੂੰ ਕਿਹੜਾ ਕੋਈ ਰੋਕਣ ਵਾਲਾ ਜੰਮਿਆ। ਕੋਈ ਨਹੀਂ, ਸਵੇਰੇ ਨੌਂ ਵਜੇ ਦਾ ਟਾਈਮ ਰੱਖਦੇ ਆਂ ਪੰਚਾਇਤ ਇਕੱਠੀ ਕਰਨ ਦਾ, ਲਿਖਤੀ ਰੂਪ 'ਚ ਮਾਫ਼ੀ ਮੰਗਵਾਵਾਂਗੇ। ਇਉਂ ਕਹਿ ਕੇ ਉਹਨਾਂ ਨੇ ਸਾਰੇ ਘਰਾਂ ਨੂੰ ਵਾਪਸ ਭੇਜ ਦਿੱਤਾ ਅਤੇ ਉਸੇ ਵੇਲੇ ਚੌਕੀਦਾਰ ਰਾਹੀਂ ਸਵੇਰੇ ਨੌਂ ਵਜੇ ਪੰਚਾਇਤ ਇਕੱਠੀ ਕਰਨ ਲਈ ਸਰਪੰਚ ਦੇ ਘਰੇ ਅਤੇ ਕਿਸ਼ਨਗੜ੍ਹੀਆਂ ਦੇ ਡੇਰੇ ਉੱਤੇ ਸੁਨੇਹਾ ਭੇਜ ਦਿੱਤਾ। ਮੈਂ ਵੀ ਹੱਟੀਆਂ 'ਤੇ ਜਾਣ ਦੀ ਬਜਾਏ ਘਰ ਨੂੰ ਮੁੜ ਆਇਆ ਸਾਂ। ਅਗਲੀ ਸਵੇਰ ਜਿਸ ਵਕਤ ਮੈਂ ਪੰਚਾਇਤ ਘਰ ਪੁੱਜਿਆ, ਉਦੋਂ ਗੇਲੇ ਹੋਰੀਂ ਉੱਠ ਖੜ੍ਹੇ ਸਨ ਘਰਾਂ ਨੂੰ ਵਾਪਸ ਜਾਣ ਲਈ। ਮੇਰੇ ਸਾਹਮਣੇ ਜੱਗੇ ਦਾ ਛੋਟਾ ਮੁੰਡਾ ਢੋਲਾ ਭੱਜਿਆ ਭੱਜਿਆ ਆਇਆ। ਉਸ ਨੇ ਆਉਂਦੇ ਹੀ ਆਪਣੇ ਤਾਏ ਦੇ ਕੰਨ 'ਚ ਕੁਝ ਕਿਹਾ ਤਾਂ ਗੇਲੇ ਦੇ ਮੂੰਹੋਂ ਨਿਕਲਿਆ ਸੀ, "ਅੱਛਿਆ, ਸੱਚੀ ਗੱਲ ਐ?" ਮੈਨੂੰ ਸਿਰਫ਼ ਇੰਨਾ ਹੀ ਸੁਣਿਆ ਅਤੇ ਇਉਂ ਕਹਿੰਦੇ ਦੇ ਉਸ ਦੇ ਚਿਹਰੇ ਉੱਤੇ ਚਮਕ ਵੀ ਆ ਗਈ ਸੀ। ਉਸੇ ਵਕਤ ਉਹਨੇ ਖੜ੍ਹੇ ਹੋ ਕੇ ਉੱਚੀ ਆਵਾਜ਼ ਵਿੱਚ ਦੋਵੇਂ ਮੈਂਬਰਾਂ ਨੂੰ ਕਿਹਾ, ਆਓ ਚੱਲੀਏ ਘਰਾਂ ਨੂੰ ਵਾਪਸ, ਇਹਨਾਂ ਨੇ ਨਹੀਂ ਸੁਣਨੀ ਆਪਣੀ ਬੇਨਤੀ। ਇਹ ਪੰਚਾਇਤ ਦੀ ਕੁੱਤੀ ਤਾਂ ਚੋਰਾਂ ਨਾਲ ਰਲੀ ਆ, ਆਓ ਚੱਲੀਏ। ਉਸ ਤੋਂ ਬਾਅਦ ਉਹ ਬਹੁਤ ਕੁਝ ਬੋਲਦਾ ਹੋਇਆ ਮੇਰੇ ਕੋਲੋਂ ਐਵੇਂ ਲੰਘਿਆ ਜਿਵੇਂ ਉਹਨੇ ਕੋਈ ਜੰਗ ਫਤਿਹ ਕਰ ਲਈ ਹੋਵੇ। ਮੈਨੂੰ ਉਸ ਦੀ ਇਸ ਖੁਸ਼ੀ ਦੀ ਸਮਝ ਨਹੀਂ ਸੀ ਆ ਰਹੀ, ਨਾ ਹੀ ਮੈਂ ਰੋਕ ਕੇ ਉਸ ਨੂੰ ਕੁਝ ਪੁੱਛਿਆ। ਉਹ ਚਲੇ ਗਏ ਸੀ। ਬਾਅਦ 'ਚ ਮੈਨੂੰ ਚੌਕੀਦਾਰ ਦੇ ਮੁੰਡੇ ਨੇ ਦੱਸਿਆ ਕਿ ਇੱਥੇ ਪੰਚਾਇਤ ਇਕੱਠੀ ਹੋਣੀ ਸੀ ਯਾਰ, ਪਰ ਹੋਈ ਨਹੀਂ, ਪਤਾ ਨਹੀਂ ਕਾਹਤੋਂ। ਕਹਿੰਦਾ, ਮੈਂ ਤਾਂ ਬਾਹਰ ਕੁਰਸੀਆਂ ਕੱਢ ਕੇ ਰੱਖੀਆਂ। ਸਵਾ ਕੁ ਨੌ ਵਜੇ ਮੈਂ ਪਹਿਲਾਂ ਸਰਪੰਚ ਦੇ ਘਰ ਗਿਆ, ਉਹ ਤਾਂ ਨਹੀਂ ਆਇਆ। ਘੰਟਾ ਕੁ ਉਡੀਕ ਕੇ ਦੁਬਾਰਾ ਫਿਰ ਗਿਆ। ਫਿਰ ਸਰਪੰਚ ਕਹਿੰਦਾ, ਮੈਨੂੰ ਤਾਂ ਕੋਈ ਕੰਮ ਪੈ ਗਿਆ, ਪਹਿਲਾਂ ਮੈਂ ਉੱਥੇ ਹੋ ਆਵਾਂ। ਕਹਿੰਦਾ, ਊਂ ਮੈਂ ਪੰਚਾਇਤ ਤੋਂ ਬਾਹਰ ਨਹੀਂ ਹੈਗਾ, ਜੋ ਫੈਸਲਾ ਪੰਚਾਇਤ ਕਰੂਗੀ ਮੈਨੂੰ ਮਨਜ਼ੂਰ ਹੋਵੇਗਾ। ਜਦੋਂ ਮੈਂ ਆ ਕੇ ਇਹਨਾਂ ਨੂੰ ਦੱਸਿਆ, ਇਹ ਦੋਵੇਂ ਮੈਂਬਰ ਆਪਣੀ ਹੱਤਕ ਮੰਨ ਗਏ। ਪੀਤੂ ਪੰਚ ਨੂੰ ਤਾਂ ਗੁੱਸਾ ਚੜ੍ਹ ਗਿਆ। ਉਹ ਕਹਿਣ ਲੱਗਿਆ ਕਿ ਸਾਲੀ ਉਡੀਕ ਦੀ ਵੀ ਹੱਦ ਹੁੰਦੀ ਆ, ਸਾਡੀ ਕੋਈ ਇੱਜ਼ਤ ਹੈ ਨਹੀਂ। ਮੁੰਡਾ ਕਹਿੰਦਾ, ਮੈਂ ਵੀ ਹੈਰਾਨ ਆਂ, ਜੱਟਾਂ ਵਾਲੇ ਪਾਸਿਓਂ ਕੋਈ ਜਣਾ ਨਹੀਂ ਬਹੁੜਿਆ। ਮੈਂ ਸਾਰੇ ਪੰਚਾਂ ਸਰਪੰਚਾਂ ਤੋਂ ਇਲਾਵਾ ਲੰਬੜਾਂ ਦੇ ਘਰ ਵੀ ਸੁਨੇਹਾ ਲਾ ਆਇਆ ਸੀ। ਫਿਰ ਵੀ ਉਸਨੇ ਮੈਨੂੰ ਪੁੱਛਿਆ, ਤੂੰ ਕਿਤੇ ਪੰਚਾਇਤ 'ਚ ਤਾਂ ਨਹੀਂ ਆਇਆ?
ਨਹੀਂ ਭਰਾਵਾ, ਮੈਨੂੰ ਤਾਂ ਗੱਲ ਦਾ ਵੀ ਪਤਾ ਨਹੀਂ ਕੁਛ। ਉਹਨਾਂ ਦੇ ਘਰੋਂ ਪਤਾ ਲੱਗਿਆ ਸੀ ਕਿ ਉਹ ਪੰਚਾਇਤ ਘਰ ਗਏ ਨੇ। ਮੈਂ ਉਸ ਨੂੰ ਇੱਥੇ ਬੁਲਾਉਣ ਆ ਗਿਆ। ਕੱਲ੍ਹ ਦਾ ਕੰਮ ਵਿਚਾਲੇ ਰਹਿੰਦਾ ਤੀ ਉਹਦਾ। ਮੁੜ ਉਹ ਮੈਨੂੰ ਪਰੇਸ਼ਾਨ ਲੱਗਿਆ, ਜਿਸ ਕਰਕੇ ਮੈਂ ਉਸ ਨੂੰ ਕੁਛ ਪੁੱਛਿਆ ਤਾਂ ਨਹੀਂ। ਮੈਂ ਉਹਦੇ ਸਾਹਮਣੇ ਐਵੇਂ ਮੀਚੀ ਦਾ ਝੂਠ ਜਿਹਾ ਬੋਲਿਆ ਕਿ ਕਾਹਨੂੰ ਕਿਸੇ ਦੀ ਧੀ ਭੈਣ ਬਾਰੇ ਕੋਈ ਗੱਲ ਉਛਾਲਣੀ ਹੈ। ਉਹ ਨਾਲੋਂ ਨਾਲ ਕੁਰਸੀਆਂ ਇਕੱਠੀਆਂ ਕਰਦਾ ਹੋਇਆ ਮੈਨੂੰ ਕਹਿ ਰਿਹਾ ਸੀ, ਗੇਲੇ ਹੋਰੀਂ ਪਤਾ ਨਹੀਂ ਕਾਹਤੋਂ ਉੱਠ ਕੇ ਚਲੇ ਗਏ। ਸਰਪੰਚ ਨੇ ਆ ਹੀ ਜਾਣਾ ਤੀ, ਨਾਲੇ ਗੱਲ ਤਾਂ ਖੁੱਲ੍ਹ ਜਾਂਦੀ ਸਾਰੀ ਵੀ ਮਾਜਰਾ ਕੀ ਤੀ ਆਖਰ। ਮੈਨੂੰ ਲੱਗਦਾ ਪੰਚਾਇਤ ਵੀ ਹੁਣ ਆਪਣੇ ਵੋਟਰਾਂ ਦੀ ਈ ਸੁਣਦੀ ਆ। ਸੱਚੇ ਤੇ ਗਰੀਬ ਬੰਦੇ ਨੂੰ ਭਲਾ ਇੱਥੇ ਪੁੱਛਦਾ ਈ ਕੌਣ ਐ। ਉਹ ਅੰਦਰ ਕੁਰਸੀਆਂ ਰੱਖ ਕੇ ਪੰਚਾਇਤ ਘਰ ਨੂੰ ਜਿੰਦਾ ਲਾਉਂਦਾ ਹੋਇਆ ਹੈਰਾਨੀ ਵਿੱਚ ਗੋਲ-ਗੋਲ ਜਿਹਾ ਸਿਰ ਘੁਮਾ ਰਿਹਾ ਸੀ। ਆਹੋ ਭਾਈ, ਸੱਚ ਹੀ ਕਹਿੰਦਾ ਤੂੰ, ਕੋਈ ਨਹੀਂ ਸੁਣਦਾ ਇੱਥੇ। ਇਹ ਗੱਲ ਕਹਿ ਕੇ ਮੈਂ ਆਪਣੇ ਘਰ ਨੂੰ ਵਾਪਸ ਆ ਗਿਆ। ਉਧਰ ਤੀਏ ਪਹਿਰ ਮੈਂ ਮੋਟਰ ਦਾ ਬਟਨ ਨੱਪਣ ਲਈ ਜਦੋਂ ਸਾਈਕਲ ਤੇ ਆਪਣੇ ਖੇਤ ਵੱਲ ਗਿਆ, ਰਸਤੇ 'ਚ ਪਹਿਲਾਂ ਕਿਸ਼ਨਗੜ੍ਹੀਆਂ ਦਾ ਡੇਰਾ ਆਉਂਦਾ। ਮੇਰਾ ਸਾਈਕਲ ਆਪ ਮੁਹਾਰੇ ਉਹਨਾਂ ਦੇ ਘਰ ਵੱਲ ਮੁੜ ਗਿਆ। ਅੰਦਰ ਵੜਦੇ ਹੀ ਬਿੱਲੇ ਦਾ ਦਾਦਾ ਖੜਕ ਸਿਉਂ ਛੋਟੀ ਜਿਹੀ ਮੰਜੀ ਉੱਤੇ ਬੈਠਾ ਨਜ਼ਰ ਆਇਆ। ਪਰਾਂ ਬਿੱਲੇ ਦਾ ਪਿਓ ਡੰਗਰਾਂ ਨੂੰ ਕੱਖ ਪੱਠੇ ਪਾਉਂਦਾ ਫਿਰ ਰਿਹਾ ਸੀ। ਬੇਬੇ ਉਸਦੀ ਗਲਾਸਾਂ 'ਚ ਚਾਹ ਪਾਈ ਆਪਣੇ ਸਹੁਰੇ ਨੂੰ ਫੜਾਉਣ ਆ ਰਹੀ ਸੀ। ਮੈਂ ਸਾਈਕਲ ਖੜ੍ਹਾ ਕਰਕੇ ਉਸਦੇ ਕੋਲ ਹੁੰਦੇ ਹੋਏ ਕਿਹਾ, ਬਾਬਾ ਜੀ, ਸਤਿ ਸ੍ਰੀ ਅਕਾਲ। ਓਏ ਆ ਬਈ ਪੁੱਤਰਾ, ਕੀ ਹਾਲੇ ਬਾਲੇ ਨੇ ਤੇਰੇ? ਇਉਂ ਕਹਿੰਦਾ ਹੋਇਆ ਬਾਬਾ ਫੁੱਲ ਵਾਂਗ ਖਿੜਿਆ ਪਿਆ ਸੀ। ਅਸਲ ਵਿੱਚ ਮੈਂ ਇਸ ਗੱਲ ਦਾ ਪਤਾ ਕਰਨ ਹੀ ਆਇਆ ਸੀ ਕਿ ਬਿੱਲੇ ਵਾਲੀ ਸਾਰੀ ਗੱਲ ਸੱਚੀ ਵੀ ਹੈ ਕਿ ਕਿਸੇ ਨੇ ਐਵੇਂ ਅਫਵਾਹ ਉਛਾਲ ਦਿੱਤੀ। ਬੈਠ ਵੀ ਪੁੱਤਰ, ਸੁਣਾ ਕੋਈ ਗੱਲਬਾਤ। ਬਾਬਾ ਮੰਜੀ ਦੇ ਅੱਧ ਜਿਹੇ 'ਚ ਬੈਠਾ ਦੋ ਕੁ ਘਸਮੇੜਿਆਂ ਮਾਰ ਕੇ ਸਰ੍ਹਾਣੇ ਵੱਲ ਨੂੰ ਖਿਸਕਿਆ। ਮੈਂ ਕਿਹਾ, ਬਾਬਾ ਜੀ, ਗੱਲਬਾਤ ਤਾਂ ਕੁਛ ਨਹੀਂ ਮੇਰੇ ਕੋਲ ਹੈਗੀ। ਮੈਨੂੰ ਪਤਾ ਲੱਗਿਆ ਤੀ ਕਿ ਆਪਣੇ ਬਿੱਲੇ ਤੇ ਅੱਜ ਪੰਚਾਇਤ ਇਕੱਠੀ ਹੋਣੀ ਸੀ, ਪਰ ਹੋਈ ਨਹੀਂ। ਮੈਂ ਮੰਜੀ ਦੇ ਪੈਂਦ ਵਾਲੇ ਪਾਸੇ ਬੈਠਦੇ ਹੋਏ ਨੇ ਬਾਬੇ ਖੜਕ ਸਿਉਂ ਤੋਂ ਡਰਦੇ ਡਰਦੇ ਪੁੱਛਿਆ। ਹਾਂ ਭਾਈ, ਸੁਨੇਹਾ ਤਾਂ ਕੱਲ੍ਹ ਹਨੇਰੇ ਜਿਹੀ ਸਾਨੂੰ ਵੀ ਆਇਆ ਤੀ। ਇਉਂ ਕਹਿ ਕੇ ਬਾਬਾ ਹਾ ਹਾ ਕਰਕੇ ਹੱਸਿਆ। ਬਾਬੇ ਦੀ ਹਾਸੀ ਸੁਣ ਕੇ ਪਰੇ ਜੈਲੇ ਨੇ ਕੱਖਾਂ ਵਾਲਾ ਟੋਕਰਾ ਥੱਲੇ ਜ਼ਮੀਨ ਤੇ ਰੱਖ ਦਿੱਤਾ। ਉਹ ਸਾਡੀ ਗੱਲ ਨੂੰ ਧਿਆਨ ਨਾਲ ਸੁਣਦਾ ਸਾਡੇ ਵੱਲ ਨੂੰ ਆਉਣ ਲੱਗਿਆ। ਜੁਰਤ ਐ ਜੁਰਤ ਖੜਕ ਸਿਉਂ ਜੱਟ 'ਚ ਅਜੇ, ਤਾਂ ਕਰਕੇ ਇਕੱਠੀ ਨਹੀਂ ਹੋਈ ਪੰਚਾਇਤ। ਪੂਰੇ ਪਿੰਡ ਜਿੰਨੀਆਂ ਵੋਟਾਂ ਇਕੱਲੇ ਡੇਰੇ ਦੀਆਂ ਨੇ, ਜਿਹੜੀਆਂ ਸਭ ਮੇਰੀ ਮੁੱਠੀ 'ਚ ਬੰਦ ਨੇ। ਸਰਪੰਚੀਆਂ ਲਈ ਪੈਸੇ ਅਸੀਂ ਖਰਚੀਏ ਤੇ ਪੰਚਾਇਤਾਂ ਸਾਡੇ ਤੇ ਇਕੱਠੀਆਂ ਹੋਣ। ਸਰਪੰਚ ਨੇ ਮੁੜ ਕੇ ਸਰਪੰਚ ਨਹੀਂ ਬਣਨਾ ਪਿੰਡ ਦਾ।
ਵੋਟਾਂ ਤਾਂ ਸਿਰ 'ਤੇ ਖੜ੍ਹੀਆਂ ਨੇ। ਮੈਂ ਰਾਤੀਂ ਜੈਬ ਸਿਉਂ ਹੱਥ ਸੁਨੇਹਾ ਘੱਲਿਆ ਤੀ ਸਰਪੰਚ ਦੇ ਘਰ ਕਿ ਇਹੋ ਜਿਹੀਆਂ ਮਾੜੀਆਂ ਮੋਟੀਆਂ ਗੱਲਾਂ ਪਿੱਛੇ ਪੰਚਾਇਤਾਂ ਨਹੀਂ ਇਕੱਠੀਆਂ ਹੁੰਦੀਆਂ। ਹੋਰ ਬਥੇਰੇ ਕੰਮ ਨੇ ਕਰਨ ਵਾਲੇ। ਤੂੰ ਟਾਲਾ ਵੱਟ ਲਈਂ, ਗੱਲ ਆਪੇ ਟਲ ਜੂ। ਜਦੋਂ ਬਾਬਾ ਇਉਂ ਦੱਸ ਰਿਹਾ ਸੀ, ਉਦੋਂ ਬਿੱਲਾ ਪਰ੍ਹਾਂ ਆਪਣੇ ਤਾਏ ਦੇ ਮੁੰਡੇ ਨਾਲ ਕੋਠੇ 'ਤੇ ਚੜ੍ਹਿਆ ਪਿੰਡੋਂ ਆਉਣ ਵਾਲੇ ਪਹੇ ਵੱਲ ਇਉਂ ਸਿਸਤ ਬੰਨ੍ਹੀ ਬੈਠਾ ਸੀ, ਜਿਵੇਂ ਉਸਨੇ ਕਿਸੇ ਉੱਡਦੇ ਪਰਿੰਦੇ 'ਤੇ ਹਮਲਾ ਕਰਨਾ ਹੋਵੇ। ਉਂਜ ਉਹਨੇ ਮੇਰੇ ਵੱਲ ਵੇਖ ਤਾਂ ਲਿਆ ਸੀ, ਪਰ ਉਹ ਕੋਠੇ ਤੋਂ ਉਤਰ ਕੇ ਥੱਲੇ ਨਹੀਂ ਸੀ ਆਇਆ। ਜੇ ਗੱਲ ਸੱਚੀ ਤੀ ਤਾਂ ਪੰਚਾਇਤ ਪਤਾ ਨਹੀਂ ਕਿਹੜੀ ਗੱਲੋਂ ਚਿੱਪ ਗਈ। ਜੁਰਤ ਤਾਂ ਹੈ ਬਈ ਬਾਬੇ ਖੜਕ ਸਿੰਘ ਵਿੱਚ, ਤਾਂਹੀਓਂ ਪੰਚਾਇਤ ਇਕੱਠੀ ਨਹੀਂ ਹੋਈ। ਮੈਂ ਜੈਲੇ ਨੂੰ ਆਪਣੇ ਕੋਲ ਖੜ੍ਹੇ ਦੇਖ ਕੇ ਮਨ ਬਚਨੀਂ ਕਿਹਾ। ਕੀ ਹਾਲ ਐ ਭਤੀਜ? ਫੜ ਚਾਹ ਪੀ ਪਹਿਲਾਂ। ਜੈਲਾ ਚਾਚਾ ਮੈਨੂੰ ਚਾਹ ਦਾ ਗਲਾਸ ਫੜਾਉਂਦਾ ਹੋਇਆ ਨਾਲ ਦੀ ਨਾਲ ਮੇਰਾ ਹਾਲ-ਚਾਲ ਪੁੱਛ ਰਿਹਾ ਸੀ। ਹਾਲ-ਚਾਲ ਤਾਂ ਠੀਕ ਆ ਚਾਚਾ, ਪਰ ਇੱਕ ਗੱਲ ਐ। ਮੈਂ ਚਾਚੇ ਤੋਂ ਚਾਹ ਗਲਾਸ ਫੜਦੇ ਕਿਹਾ। ਤਾਂ ਫਿਰ ਤੂੰ ਵੀ ਪੰਚਾਇਤ ਦੇਖਣ ਗਿਆ ਤੀ ਸਵੇਰੇ? ਚਾਚੇ ਨੇ ਮੇਰੇ ਮੂੰਹ ਦੀ ਮੂੰਹ 'ਚ ਹੀ ਬੋਚ ਲਈ। ਹਾਂ, ਗਿਆ ਤਾਂ ਸੀ। ਮੈਂ ਇਉਂ ਕਹਿ ਕੇ ਥੋੜ੍ਹਾ ਰੁਕਿਆ, ਕਿਉਂਕਿ ਮੈਨੂੰ ਪਤਾ ਕਿ ਜੈਲੇ ਦੀ ਜੱਗੇ ਨਾਲ ਪੁਰਾਣੀ ਯਾਰੀ ਐ। ਜਦੋਂ ਤੋਂ ਜੱਗੇ ਦਾ ਮੁੰਡਾ ਹੌਲਦਾਰ ਬਣਿਆ, ਉਦੋਂ ਦਾ ਜੈਲਾ ਉਹਦੇ ਘਰ ਦਾ ਮੈਂਬਰ ਹੀ ਬਣਿਆ ਫਿਰਦਾ। ਨਾਲੇ ਦਾਰੂ ਸਿੱਕਾ ਕੱਢਣ, ਪਾਉਣ ਤੇ ਵੇਚਣ ਦੀ ਵੀ ਕੋਈ ਦਿੱਕਤ ਨਹੀਂ ਸੀ ਹੁਣ ਇਸ ਨੂੰ। ਕਿਹੜੀਆਂ ਸੋਚਾਂ 'ਚ ਉਲਝ ਗਿਆ ਭਤੀਜ? ਚਾਹ ਪੀ ਲੈ ਪਹਿਲਾਂ। ਜੈਲਾ ਪਰਨੇ ਦੇ ਲੜ ਨਾਲ ਚਾਹ ਦਾ ਗਲਾਸ ਫੜਦਾ ਹੋਇਆ ਮੈਨੂੰ ਕਹਿ ਰਿਹਾ ਸੀ। ਮੈਂ ਚਾਹ ਪੀਣ ਲੱਗਿਆ। ਮੈਂ ਤਾਂ ਚਾਚਾ ਮੋਟਰ 'ਤੇ ਆਇਆ ਸੀ। ਮੋਟਰ ਚਲਾਉਣ, ਸੋਚਿਆ ਦੋ ਘੜੀ ਬਿੱਲੇ ਨੂੰ ਮਿਲ ਜਾਂ, ਨਾਲੇ ਬਾਬਾ ਜੀ ਦਾ ਹਾਲ-ਚਾਲ ਪਤਾ ਕਰ ਜਾਵਾਂ, ਨਾਲੇ ਪੰਚਾਇਤ ਵਾਲੀ ਗੱਲ। ਮੈਥੋਂ ਗੱਲ ਪੂਰੀ ਨਹੀਂ ਸੀ ਹੋਈ ਅਜੇ ਕਿ ਬਾਬਾ ਜੀ ਵਿੱਚੇ ਹੀ ਬੋਲ ਪਿਆ। ਬੜਾ ਚੰਗਾ ਕੀਤਾ ਭਾਈ ਜਿਹੜਾ ਤੂੰ ਮਿਲਣ ਆ ਗਿਆ। ਤੇਰੇ ਕਰਮਾਂ ਦੀ ਰਲੀ ਹੋਈ ਚਾਹ ਭਲਾ ਹੋਰ ਕੌਣ ਪੀ ਸਕਦਾ। ਨਾਲੇ ਕੀ ਦੇਖਿਆ ਸੁਣਿਆ ਫਿਰ ਮੱਲਾ ਪੰਚਾਇਤਾਂ 'ਚ ਅੱਜ? ਬਾਬਾ ਜੀ ਨੇ ਆਪਣੀਆਂ ਮੁੱਛਾਂ ਥੋੜ੍ਹੀਆਂ ਉੱਪਰ ਚੁੱਕ ਕੇ ਬੜੇ ਮਾਣ ਜਿਹੇ ਨਾਲ ਚਾਹ ਦੀ ਘੁੱਟ ਲੰਮੇ ਸੜਾਕੇ ਨਾਲ ਭਰਦੇ ਹੋਏ ਮੈਥੋਂ ਪੁੱਛਿਆ। ਬਾਬਾ ਜੀ, ਦੇਖਣਾ ਸੁਣਨਾ ਕੀ ਸੀ, ਜਦੋਂ ਪੰਚਾਇਤ ਹੀ ਇਕੱਠੀ ਨਹੀਂ ਹੋਈ। ਪਰ ਇੱਕ ਗੱਲ ਜ਼ਰੂਰ ਆ। ਇਉਂ ਕਹਿੰਦਾ ਮੈਂ ਚੁੱਪ ਕਰ ਗਿਆ, ਕਿਉਂਕਿ ਪਿੰਡ ਦੇ ਸਭ ਤੋਂ ਵੱਡੇ ਟੱਬਰ ਦੇ ਲਾਣੇਦਾਰ ਨਾਲ ਗੇਲੇ ਵਾਲੀ ਗੱਲ ਕਰਨ ਦੀ ਹਿੰਮਤ ਵੀ ਤਾਂ ਹੋਣੀ ਚਾਹੀਦੀ ਸੀ ਮੇਰੇ ਵਿੱਚ। ਓਏ, ਤੂੰ ਚੁੱਪ ਕਿਉਂ ਕਰ ਗਿਆ ਪੁੱਤਰਾ? ਖੁੱਲ੍ਹ ਕੇ ਦੱਸ, ਵਿੱਚੋਂ ਗੱਲ ਕਿਹੜੀ ਆ? ਬਾਬੇ ਖੜਕ ਸਿਉਂ ਦੇ ਚਿਹਰੇ ਉੱਤੇ ਤਾਂ ਕਿਸੇ ਜਿੱਤ ਦਾ ਨੂਰ ਆਇਆ ਪਿਆ ਸੀ ਇਸ ਵਕਤ। ਸ਼ਾਇਦ ਬਿੱਲੇ ਵਾਲੀ ਹਰਕਤ ਨੂੰ ਉਹ ਐਡੀ ਵੱਡੀ ਨਹੀਂ ਸੀ ਸਮਝ ਰਿਹਾ ਕਿ ਗੱਲ ਪੰਚਾਇਤ ਤੋਂ ਅਗਾਂਹ ਵੀ ਜਾ ਸਕਦੀ ਹੈ ਕਿਤੇ। ਜੈਲੇ ਨੇ ਵੀ ਮੈਨੂੰ ਹੱਥ ਦਾ ਇਸ਼ਾਰਾ ਜਿਹਾ ਕਰਕੇ ਪੁੱਛਿਆ, ਬੋਲ, ਦੱਸ।
ਗੱਲ ਦੱਸਣ ਲਈ ਮੈਂ ਹੌਸਲੇ ਜਿਹੇ 'ਚ ਆ ਗਿਆ, "ਚਾਚਾ, ਪੰਚੈਤ ਤਾਂ ਨਹੀਂ ਇਕੱਠੀ ਹੋਈ, ਪਰ ਜਦੋਂ ਮੈਂ ਪੰਚੈਤ ਘਰ ਪਹੁੰਚਿਆ, ਉਦੋਂ ਜੱਗੇ ਦੇ ਛੋਟੇ ਮੁੰਡੇ ਨੇ ਆ ਕੇ ਗੇਲੇ ਦੇ ਕੰਨ 'ਚ ਕੁਝ ਕਿਹਾ ਸੀ ਤੇ ਉੱਠ ਕੇ ਘਰ ਨੂੰ ਵਾਪਸ ਮੁੜਿਆ ਜਾਂਦਾ ਜਦੋਂ ਮੇਰੇ ਕੋਲ ਦੀ ਲੰਘਣ ਲੱਗਿਆ ਤਾਂ ਮੈਂ ਇਹ ਗੱਲ ਕਹਿੰਦਾ ਜ਼ਰੂਰ ਸੁਣਿਆ, ਬਈ ਅੱਜ ਮੈਂ ਵੀ ਦੋਵੇਂ ਬਾਹਵਾਂ ਵਾਲਾ ਹੋ ਗਿਆ ਓਏ ਲੋਕੋ, ਹੁਣ ਦਿਓ ਧਨੇਸੜੀ ਇਹਨਾਂ ਕਿਸ਼ਨਗੜ੍ਹੀਆਂ ਨੂੰ ਕਿ ਕਿਵੇਂ ਕਿਸੇ ਗਰੀਬ ਦੀ ਧੀ ਭੈਣ ਨੂੰ ਹੱਥ ਪਾਈਂਦਾ।" ਇਉਂ ਕਹਿੰਦਾ-ਕਹਿੰਦਾ ਉਹ ਕਾਹਲੇ ਕਦਮੀਂ ਮੇਰੇ ਕੋਲੋਂ ਅੱਗੇ ਨਿਕਲ ਗਿਆ। ਪਰ ਮੈਨੂੰ ਸਮਝ ਨਹੀਂ ਆਈ ਕਿ ਉਹਨੂੰ ਅੱਜ ਅਜਿਹੀ ਕਿਹੜੀ ਦੂਜੀ ਬਾਂਹ ਲੱਗ ਗਈ, ਜਿਹੜੀ ਕਿਸ਼ਨਗੜ੍ਹੀਆਂ ਦੇ ਟੱਬਰ ਨੂੰ ਵੰਗਾਰ ਸਕਦੀ ਹੈ। ਮੈਂ ਡਰ ਤਾਂ ਰਿਹਾ ਸੀ, ਪਰ ਬੇਝਿਜਕ ਜਿਹਾ ਹੋ ਕੇ ਕਹਿ ਦਿੱਤਾ। ਉਂਜ ਗੇਲੇ ਦੇ ਇਹ ਇੱਕ ਬਾਂਹ ਵਾਲੇ ਤਕੀਆ ਕਲਾਮ ਨੂੰ ਜੈਲਾ ਵੀ ਭੁੱਲਿਆ ਨਹੀਂ ਸੀ, ਇਹ ਮੈਨੂੰ ਪਤਾ। "ਹੈਂ, ਕੀ ਕਿਹਾ ਭਤੀਜ ਤੂੰ? ਕਿ ਕਹਿ ਰਿਹਾ ਤੀ ਗੇਲਾ ਕਿ ਅੱਜ ਮੈਂ ਦੋਵੇਂ ਬਾਹਵਾਂ ਵਾਲਾ ਹੋ ਗਿਆ?" ਜੈਲੇ ਨੇ ਮੈਥੋਂ ਬੜੀ ਹੈਰਾਨੀ ਨਾਲ ਦੁਬਾਰਾ ਪੁੱਛਿਆ। ਐਂ ਪੁੱਛਦਾ ਹੋਇਆ ਉਹ ਢੈਲਾ ਜਿਹਾ ਹੋ ਗਿਆ। ਮੈਂ ਹਾਂ ਵਿੱਚ ਸਿਰ ਹਿਲਾਇਆ। ਮੇਰੇ ਮੂੰਹ ਵਿੱਚ ਚਾਹ ਦੀ ਘੁੱਟ ਹੋਣ ਕਰਕੇ ਮੈਂ ਬੋਲਿਆ ਨਹੀਂ ਸੀ ਕੁਝ। ਮੇਰਾ ਹਾਂ 'ਚ ਸਿਰ ਹਿੱਲਦਾ ਦੇਖ ਬਾਬੇ ਦੀ ਮੰਜੀ ਕੋਲ ਖੜ੍ਹਾ ਜੈਲਾ ਥੈਂ 'ਤੇ ਹੀ ਆਪਣਾ ਸਿਰ ਫੜ ਕੇ ਬਹਿ ਗਿਆ। ਯਕਦਮ ਉਸਦਾ ਚਿਹਰਾ ਪੀਲਾ ਜ਼ਰਦ ਹੋ ਗਿਆ। ਅੱਧ ਪੀਤੀ ਚਾਹ ਵਾਲਾ ਗਲਾਸ ਉਸਨੇ ਭੁੰਜੇ ਰੱਖ ਦਿੱਤਾ। ਬਾਪਾ ਖੜਕ ਸਿਉਂ ਦੀ ਵੀ ਨੀਵੀਂ ਪੈ ਗਈ। ਉਹ ਕਿੰਨੀ ਹੀ ਦੇਰ ਲੰਮੀ ਚੁੱਪ ਵਿੱਚ ਉਤਰੇ ਰਹੇ। ਮੈਂ ਆਪਣੀ ਚਾਹ ਪੀ ਕੇ ਗਲਾਸ ਥੱਲੇ ਰੱਖ ਦਿੱਤਾ। ਮੰਜੀ ਤੋਂ ਉੱਠ ਕੇ ਖੜ੍ਹਾ ਵੀ ਹੋ ਗਿਆ। ਮੈਨੂੰ ਹਾਲੇ ਵੀ ਸਮਝ ਨਹੀਂ ਸੀ ਆ ਰਹੀ ਕਿ ਗੇਲੇ ਨਾਲ ਅਜਿਹੀ ਕਿਹੜੀ ਦੂਜੀ ਬਾਂਹ ਲੱਗ ਗਈ, ਜਿਸਨੇ ਖੜਕ ਸਿਉਂ ਵਰਗੇ ਜੁਰਤ ਵਾਲੇ ਜੱਟ ਦੀ ਸੰਘੀ ਨੱਪ ਦਿੱਤੀ ਅਤੇ ਗੁਲਾਬ ਵਾਂਗ ਖਿੜੇ ਹੋਏ ਚਿਹਰੇ ਪੀਲੇ ਜ਼ਰਦ ਹੋ ਕੇ ਮੁਰਝਾ ਗਏ। ਉਹਨਾਂ ਨੂੰ ਗਹਿਰੀ ਚੁੱਪ 'ਚ ਧਸੇ ਹੋਏ ਬੈਠਿਆਂ ਨੂੰ ਦੇਖ ਕੇ ਮੈਂ ਕੁਝ ਬੋਲ ਨਹੀਂ ਸੀ ਸਕਿਆ। ਚੁੱਪਚਾਪ ਆਪਣੇ ਸਾਈਕਲ ਚੁੱਕ ਕੇ ਉਹਨਾਂ ਦੇ ਦਰਵਾਜ਼ਿਓਂ ਬਾਹਰ ਨਿਕਲ ਆਇਆ ਤੇ ਆਪਣੇ ਮਨ ਵਿੱਚ ਸੋਚਣ ਲੱਗਿਆ, ਜਦੋਂ ਵਿਹੜੇ ਵਾਲੇ ਬੰਦਿਆਂ ਨੂੰ ਬਾਹਵਾਂ ਲੱਗ ਜਾਂਦੀਆਂ ਨੇ ਤਾਂ ਜੁਰਤਾਂ ਵਾਲੇ ਟੱਬਰ ਬਾਹਵਾਂ ਤੋਂ ਹੀਣੇ ਕਿਉਂ ਹੋ ਜਾਂਦੇ ਨੇ? ਇਹ ਸੋਚਦੇ ਨੇ ਮੈਂ ਆਪਣਾ ਸਾਈਕਲ ਇਉਂ ਨ੍ਹੇਰੀ ਬਣਾ ਲਿਆ, ਜਿਵੇਂ ਬਾਹਵਾਂ ਮੇਰਾ ਵੀ ਪਿੱਛਾ ਕਰਦੀਆਂ ਹੋਣ।